ਪਹਿਲਾਂ ਤਾਂ ਮੈਂ ਗੱਲ ਕਰਾਂ ਵੀ ਮੈਂ ਆਂਹਦੇ ਵੀ ਨਾਸਿਰ ਢਿੱਲੋਂ ਮਾਸਟਰ ਮਾਈਂਡ, ਤੇ ਮੈਨੂੰ ਵੀ, ਮੈਂ ਜਿਵੇਂ ਪਹਿਲਾਂ ਦੱਸਿਆ ਵੀ ਮੈਨੂੰ ਕੱਲ੍ਹ ਪਤਾ ਲੱਗਾ ਵੀ I S I ਦਾ ਮੈਂ ਏਜੰਟ ਆ। ਪਹਿਲਾਂ ਮੈਨੂੰ ਵੀ ਨਹੀਂ ਪਤਾ, ਮੈਨੂੰ ਵੀ ਨਹੀਂ ਪਤਾ ਵੀ ਮੈਂ I S I 'ਚ ਕੰਮ ਕਰਦਾ। ਮੈਂ ਨਾ ਆਪਣੇ I S I ਵਾਲਿਆਂ ਨੂੰ, ਚਲੋ ਮੈਨੂੰ ਇੱਕ ਕੋਈ ਦਸ ਵੀਹ ਹਜ਼ਾਰ ਰੁਪਏ ਦੇ ਛੱਡੋ, ਮੈਨੂੰ ਪਤਾ ਲੱਗੇ ਵੀ ਤੁਸੀਂ ਪੈਸੇ ਦਿੱਤੇ। ਸੋ ਸਾਨੂੰ ਤਾਂ ਭਰਾਵਾ ਆਪ ਅਸੀਂ ਤੇ ਲੋਕਾਂ ਦੀ ਭਲਾਈ ਲਈ, ਲੋਕਾਂ ਨੂੰ ਮਿਲਾਉਣ ਦੀ ਗੱਲ ਕਰਦੇ ਆ, ਤੇ ਇਹ ਸਾਨੂੰ ਸਾਡੀਆਂ, ਹਾਲਾਂਕਿ ਜਾਣਦੇ ਵੀ ਆ, ਬਾਅਦ ਚ ਫਿਰ ਫੋਟੋ ਖਿਚਾਉਂਦੇ ਵੀ ਆਓ ਤੁਹਾਡੇ ਨਾਲ ਫੋਟੋ ਖਿਚਾਉਣੀ ਆ, ਜਾਣਦੇ ਵੀ ਆ ਜਾਣ ਬੁੱਝ ਕੇ ਇੱਦਾਂ। ਸੋ ਮੈਨੂੰ ਅ, ਲੱਗਦਾ ਹੈ ਵੀ ਉਹ ਆਪ ਸਾਡੇ ਤੇ ਬੜਾ ਚੈੱਕ ਐਂਡ ਬੈਲੈਂਸ ਰੱਖ ਲਏ ਆ। ਮੈਨੂੰ ਬਹੁਤ ਸਾਰੇ ਦੋਸਤ ਕਹਿੰਦੇ ਵੀ ਇੰਡੀਆ ਪਾਕਿਸਤਾਨ ਦੀ ਗੱਲ ਕਰਦੇ ਆ ਕਰਦਾ ਤੂੰ, ਕਿਸ ਤਰ੍ਹਾਂ ਨੂੰ ਫੇਸ ਕਰਨਾ ਪੈਂਦਾ? ਫੇਸ ਤੇ ਬਹੁਤ ਕੁਝ ਕਰਨਾ ਪੈਂਦਾ, ਮਤਲਬ ਵੀ ਬਹੁਤ ਸਾਰੇ ਚੈੱਕ ਕਰਦੇ ਆ, ਲੇਕਿਨ ਮੇਰਾ ਇੱਕੋ ਹੀ ਗੱਲ ਹੁੰਦਾ, ਜਵਾਬ ਹੁੰਦਾ ਵੀ ਜਿੰਨਾ ਮਰਜ਼ੀ ਜੋ ਮਰਜ਼ੀ ਚੈੱਕ ਕਰ ਲੈਣ, ਜਿੰਨੀ ਦੇਰ ਮੈਂ ਗਲਤ ਨਹੀਂ ਹਾਂ, ਮੇਰੇ ਚੋਂ ਨਿਕਲਣਾ ਕੁਝ ਨਹੀਂ। ਮੈਂ ਮਤਲਬ ਜੇ I S I the agent ਹੈ ਤਾਂ ਮੈਂ ਤੁਹਾਡੇ ਸਾਹਮਣੇ ਮੀਡੀਆ ਤੇ ਆ ਕੇ ਬਹਿ ਕੇ ਗੱਲ ਕਰਨ ਡਿਆ, ਮਤਲਬ ਸਨੈਪਚੈਟ ਤੇ, ਇੰਸਟਾਗ੍ਰਾਮ ਤੇ, ਯੂਟਿਊਬ ਤੇ ਸਾਡੇ ਚੈਨਲ ਨੇ, ਇੱਕ ਦੂਜੇ ਨਾਲ ਵਾਰਤਾਲਾਪ ਹੁੰਦੀ ਆ। ਮਤਲਬ ਵੀ ਤੁਹਾਡਾ ਅਹ, ਇਹ ਜਿਹੜੀ ਜੋ ਵਾਰ ਪਾਕਿਸਤਾਨ ਇੰਡੀਆ ਦੀ ਵਾਰ ਲੱਗੀ, ਉਸ ਤੋਂ ਪਹਿਲਾਂ ਤੱਕ ਕੁਝ ਨਹੀਂ ਸੀ, ਉਸ ਤੋਂ ਬਾਅਦ ਹੀ ਸਾਰਾ ਕੁਝ ਨਿਕਲਿਆ। ਸੋ ਇਹ ਗੱਲਾਂ ਬਾਤਾਂ ਇਸ ਤਰ੍ਹਾਂ ਦੀਆਂ ਹੋਣ ਡਈਆਂ ਵੀ ਉਹ ਨਾ ਮੈਨੂੰ ਬਹੁਤ ਸਾਰੇ ਦੋਸਤ ਮੈਂਸ਼ਨ ਕਰਦੇ ਆ, ਲਿਖ ਲਿਖ ਭੇਜਦੇ ਆ ਵੀ ਏਦਾਂ ਹੋ ਗਿਆ, ਉੱਦਾਂ ਹੋ ਗਿਆ, ਅਹ ਜਸਵੀਰ ਮਹਿਲ ਨੇ ਨਾਂ ਲੈ ਲਿਆ। ਮੈਂ ਅੱਜ ਹੀ ਪਹਿਲੋਂ ਕੱਲ੍ਹ ਜਦੋਂ ਪਹਿਲੀ ਰਿਪੋਰਟ ਆਈ ਨਾ ਡੇਲੀ ਪੋਸਟ ਪੰਜਾਬੀ ਦੀ, ਉਹ ਮੈਂ ਵੇਖੀ ਤੇ ਮੈਂ ਉੱਥੇ ਸਟੋਰੀ ਵੀ ਪਾਈ ਸੀ ਵੀ ਇਹ ਕਿੱਡੇ ਪਾਗਲ ਲੋਕ ਨੇ। ਮੈਂ ਤੇ ਡੇਲੀ ਪੋਸਟ ਪੰਜਾਬੀ ਦੀ ਗੱਲ ਕਰ ਰਿਹਾ ਜਾਂ ਜਿੰਨੇ ਵੀ ਪੰਜਾਬੀ ਦੇ ਚੈਨਲ ਨੇ, ਉਹ ਸਾਰੇ ਮੈਨੂੰ ਜਾਣਦੇ ਨੇ, ਉਹਨਾਂ ਦੇ ਨੰਬਰ, ਕੰਟੈਕਟ ਨੰਬਰ ਮੇਰੇ ਕੋਲ ਸੇਵ ਨੇ। ਤਾਂ ਮਤਲਬ ਵੀ ਤੁਸੀਂ ਫਿਰ I S I ਦੇ ਏਜੰਟ ਜੇ। ਮੈਂ ਉਹ ਬਲਕਿ ਤੁਹਾਨੂੰ ਵਿਖਾ ਵੀ ਦੇਣਾ ਵੀ ਡੇਲੀ ਪੋਸਟ ਵਾਲੇ ਕਿਹੜੇ ਕਿਹੜੇ ਨੇ ਤੇ ਰੋਜ਼ ਅਹ ਰੋਜ਼ਾਨਾ ਸਪੋਕਸਮੈਨ ਵਾਲੇ ਕਿਹੜੇ ਕਿਹੜੇ ਨੇ। ਫਿਰ ਹੁਣ ਅੱਜ ਜਦੋਂ ਉਹਦੇ ਵਕੀਲ ਨੇ, ਜਾਨ ਮਹਿਲ ਦੇ ਵਕੀਲ ਨੇ ਕਹਿ ਦਿੱਤਾ ਕਿ ਮੈਂ ਤੇ ਅਸੀਂ ਤੇ ਕੋਰਟ 'ਚ ਨਾਸਰ ਦਾ ਨਾਂ ਹੀ ਨਹੀਂ ਲਿਆ, ਤੇ ਹੁਣ ਫਿਰ ਸਾਰੇ ਉਹ ਥੁੱਕ ਕੇ ਚੱਟੋ ਵੀ ਜਿਹੜੀ ਉਹ ਪਹਿਲਾਂ ਤੁਸੀਂ ਰਿਪੋਰਟਿੰਗ ਕੀਤੀ ਹੈ, ਉਹ ਥੁੱਕ ਕੇ ਤੇ ਚੱਟਿਆ ਗਿਆ ਵੀ ਆਪੇ ਤੁਸੀਂ ਉਹ ਨਿਊਜ਼ ਲਾਈ। ਹੁਣ ਸਿਰਫ ਵਿਊ ਲੈਣ ਦੀ ਖਾਤਰ ਤੁਸੀਂ ਇੰਨਾ ਡਿੱਗ ਪੈਂਦੇ ਜੇ। ਇਹ ਆਹ ਨਿਕਲਿਆ ਜੀ ਜਾਨ ਮਹਿਲ ਦਾ ਚੈਨਲ, ਇਹ ਆਹ ਉਹਦਾ ਨੰਬਰ ਹੈ, ਇਹ ਵੇਖ ਲਓ ਤੁਸੀਂ, ਇਹੀ ਨੰਬਰ ਹੈ। ਮੈਂ ਤੁਹਾਨੂੰ ਇਸ ਕਲੋਜ਼ ਕਰ ਵੀ ਇਹਦਾ ਡੇਟ ਵੀ ਦੱਸ ਦਵਾਂ ਵੀ ਤੇਰਾਂ ਜਨਵਰੀ ਦੋ ਹਜ਼ਾਰ ਚੌਵੀ, ਤੇਰਾਂ ਜਨਵਰੀ ਦੋ ਹਜ਼ਾਰ ਚੌਵੀ ਚ ਪਹਿਲਾਂ ਮੈਨੂੰ ਮੈਸੇਜ ਉਹਦਾ ਆਇਆ, ਸਤਿ ਸ੍ਰੀ ਅਕਾਲ ਜਾਨ ਮਹਿਲ ਵੀਡੀਓ ਯੂਟਿਊਬਰ, ਉਹਨਾਂ ਨੇ ਮੇਰਾ ਆਪਣਾ ਤਾਰਫ ਕਰਾਇਆ। ਫਿਰ ਮੈਂ ਅੱਗੋਂ ਨੂੰ ਰਿਪਲਾਈ ਕੀਤਾ। ਮੈਂ ਸਾਰੀ ਰਿਕਾਰਡਿੰਗ ਜਿਹੜੀ ਆ ਵਿੱਚ ਲਾ ਦੇਣਾ, ਤੁਸੀਂ ਸੁਣ ਲਿਓ ਵੀ ਇਹਦੇ ਵਿੱਚ ਕੀ ਗੱਲਾਂ ਗੱਲਾਂ ਬਾਤਾਂ ਮੇਰੀਆਂ ਉਹਦੇ ਨਾਲ ਹੋਈਆਂ। ਮੈਨੂੰ ਲੱਗਦਾ ਵੀ ਸ਼ਾਇਦ ਜਾਨ ਮਹਿਲ ਨੇ ਕੋਈ ਮੋਬਾਈਲ ਚੇਂਜ ਕੀਤਾ ਹੋਵੇ ਜਾਂ ਕੁਛ ਉਹਦੇ ਕੋਲ ਡਿਲੀਟ ਹੋਵੇ, ਮੇਰੇ ਕੋਲ ਡਿਲੀਟ ਨਹੀਂ ਹੋਇਆ, ਮੇਰੇ ਕੋਲ ਸਾਰਾ ਰਿਕਾਰਡ ਹੈਗਾ ਹਾਲੇ ਵੀ ਮੇਰੀਆਂ ਕੀ ਗੱਲਾਂ ਬਾਤਾਂ ਉਹਦੇ ਨਾਲ ਹੋਈਆਂ, ਮੈਂ ਸਾਰਾ ਜਿਹੜਾ ਵਾ ਵਿੱਚ ਲਾ ਵੀ।
ਹਾਲ ਚਾਲ ਠੀਕ ਠਾਕ, ਵਧੀਆ।
ਹਾਂਜੀ ਨਾਸਰ ਜੀ, ਅਸਲਾਮ ਵਾਲੇਕੁਮ। ਤੇ ਐ ਠੀਕ ਠਾਕ ਨੇ। ਤੇ ਸਾਡੇ ਨਾ ਵੀਰੇ, ਮੈਂ ਤੇ ਫੈਮਿਲੀ ਤੇ ਲੜਕੇ ਤਿੰਨੇ ਜਿਹੜੇ ਨਾ, ਅਸੀਂ ਵਿਸਾਖੀ ਦਾ ਪ੍ਰੋਗਰਾਮ ਬਣਾਇਆ ਹੋਇਆ ਪਾਕਿਸਤਾਨ ਆਉਣ ਦਾ, ਤੇ ਫਿਰ ਮਿਲਾਂਗੇ ਤੁਹਾਨੂੰ। ਹੋਰ ਠੀਕ ਠਾਕ? ਬਹੁਤ ਸੋਹਣੀ ਤੁਹਾਡੀ ਵੀਡੀਓ ਹੁੰਦੀ ਸੀ, ਦੇਖਿਆ ਆਪਣਾ ਟਰੈਵਲ ਕਪਲ ਵੀ ਆਇਆ ਸੀ ਤੁਹਾਡੇ ਕੋਲ, ਤੇ ਬਹੁਤ ਚੰਗੇ ਲੱਗੇ ਸਾਰੇ ਵੀਡੀਓ।
ਆ ਜਾਓ, ਆ ਜਾਓ ਭਾਜੀ, welcome, welcome ਜਨਾਬ, ਜ਼ਰੂਰ ਆਓ।
ਕਰ ਲਓ, ਹੁਣੇ ਤੋਂ ਅਪਲਾਈ ਕਰਿਓ, ਕਿਉਂਕਿ ਅੱਗੋਂ ਮੈਨੂੰ ਲੱਗਦਾ ਵਿਸਾਖੀ ਵਾਲੇ ਐਪਲੀਕੇਸ਼ਨ ਜਮ੍ਹਾਂ ਹੁੰਦੀਆਂ ਹੋਣੀਆਂ।
ਆ ਨਾਸਰ ਜੀ, ਇੱਕ ਮੈਂ ਥੋੜ੍ਹਾ ਜਿਹਾ ਪੁੱਛਣਾ ਚਾਹੁੰਦਾ, ਜਿੱਦਾਂ ਹੁਣ ਇੱਥੇ ਟਰੈਵਲ ਕਪਲ ਆਇਆ ਹੋਇਆ ਸੀ, ਉਹਨਾਂ ਦਾ ਤੁਸੀਂ ਇੱਧਰੋਂ ਅਪਲਾਈ ਕੀਤਾ ਸੀ ਕਿ ਜਿਹੜੇ ਜਥੇ ਵਿੱਚ ਜਾਂਦੇ ਵਿੱਚ ਉਹਨਾਂ ਕੋਲ ਕੰਡੀਸ਼ਨ ਹੁੰਦੀ, ਤੁਸੀਂ ਜਿੱਦਾਂ ਵੀ ਨੇੜੇ ਨੇੜੇ ਘੁੰਮ ਸਕਦੇ ਆ, ਤੇ ਕੋਈ ਉੱਥੇ ਜਾ ਕੇ ਵੀਜ਼ਾ ਕੋਈ ਕਨਵਰਟ ਹੋ, ਜਿੱਦਾਂ ਹੁਣ ਅਸੀਂ ਇਸਲਾਮ ਇਸਲਾਮਾਬਾਦ ਦੇਖਣਾ ਹੋਵੇ ਜਾਂ ਹੋਰ ਪਾਸੇ ਜਾਣਾ ਹੋਵੇ, ਉਹ ਜਾ ਸਕਦੇ ਵੀਜ਼ੇ ਪਰ ਕਿ ਨਹੀਂ? ਮੇਰੇ ਖਿਆਲ ਜਾ ਨਹੀਂ ਸਕਦੇ ਫਿਰ, ਇਕੱਲਾ ਨਨਕਾਣਾ ਸਾਹਿਬ ਜਾਂ ਲਾਹੌਰ ਜਾਂ ਆਪਣਾ ਕਰਤਾਰਪੁਰ ਸਾਹਿਬ, ਇੱਥੇ ਇੱਥੇ ਤੇ ਹੁੰਦਾ ਵੀਜ਼ਾ ਮੇਰੇ ਖਿਆਲ 'ਚ। ਮੈਂ 'ਚ ਆਪਣੇ ਟਰੈਵਲ ਕਪਲ ਘੁੰਮੇ ਆ, ਮੈਂ ਦੇਖਿਆ ਤੁਸੀਂ ਕਾਫੀ ਜਗ੍ਹਾ ਘੁਮਾਇਆ ਉਹਨਾਂ ਨੂੰ, ਤੇ ਅਸੀਂ ਵੀ ਸੋਚ ਰਹੇ ਵੀ ਚਲੋ ਇਸਲਾਮਾਬਾਦ ਇੱਕ ਦੋ ਜਗ੍ਹਾ ਹੋਰ ਜਿਹੜੀ ਲੋਕੇਸ਼ਨ ਆਪਣੇ ਅਹ ਘੁੰਮ ਆਵਾਂਗੇ ਪਾਕਿਸਤਾਨ ਵੀ। ਵੀ ਕੀ ਹਿਸਾਬ ਕਿਤਾਬ ਕੋਈ ਇੱਧਰੋਂ ਵੀਜ਼ਾ ਫਿਰ ਐਕਸਟੈਂਡ ਹੁੰਦਾ ਜਾਂ ਕੋਈ ਹੋਰ ਪਰਮਿਸ਼ਨ ਲੈਣੀ ਪੈਂਦੀ ਇਹਦੀ?
ਨਹੀਂ, ਉਹ ਕਨਵਰਟ ਨਹੀਂ ਹੁੰਦਾ, ਯੂਟਿਊਬਰਸ ਨੂੰ ਦੇ ਦਿੰਦੇ ਆ। ਤੁਸੀਂ ਅੰਬੈਸੀ ਜਾਓ, ਕਿਸੇ ਦਿਨ ਨਾ ਕਾਲ ਕਰਿਓ ਅੰਬੈਸੀ, ਜਾਂ ਉਹਨਾਂ ਨਾਲ ਅਪਾਇੰਟਮੈਂਟ ਬਣਾਓ ਜਾਂ ਉਹਨਾਂ ਨਾਲ ਈਮੇਲ ਕਰ ਲਿਓ ਤੇ ਉਹਨਾਂ ਦੇ ਕੋਲ ਜਾਓ, ਠੀਕ ਹੈ? ਉਹਨਾਂ ਨੂੰ ਜਾ ਕੇ ਦੱਸਿਓ ਵੀ ਸਾਡਾ ਇਸ ਇਸ ਤਰ੍ਹਾਂ ਚੈਨਲ ਹੈ ਤੇ ਅਸੀਂ ਵੀਡੀਓਜ਼ ਬਣਾਉਂਦੇ ਹਾਂ ਤੇ ਅਸੀਂ ਪਾਕਿਸਤਾਨ ਦੀਆਂ ਵਧੀਆ ਵੀਡੀਓਜ਼ ਬਣਾਵਾਂਗੇ, ਤੇ ਜਿਹੜੇ ਕੋਈ ਪੇਪਰ ਉੱਪਰ ਚਾਹੀਦੇ ਹੋਣਗੇ ਮੈਂ ਤੁਹਾਨੂੰ ਪ੍ਰੋਵਾਈਡ ਕਰਾ ਦਾਂਗਾ, ਪੇਪਰਾਂ ਦਾ ਕੋਈ ਹਮ, ਜਥੇ ਦੇ ਨਾਲ ਨਹੀਂ ਜਾ ਸਕਦੇ ਤੁਸੀਂ ਨਾ। ਪਹਿਲੀ ਵਾਰੀ ਇਹ ਵੀ ਜਥੇ ਦੇ ਨਾਲ ਹੀ ਆਏ ਸੀ ਜਦੋਂ ਪਿਛਲੇ ਸਾਲ ਆਏ ਸੀ ਨਾ।
ਇੱਕ ਮੈਂ ਇੱਥੇ ਜਥੇ ਵਾਲਿਆਂ ਨਾਲ ਕੀਤਾ ਸੰਪਰਕ ਤੇ ਉਹਨਾਂ ਨੇ ਵੀਹ ਫਰਵਰੀ ਤੱਕ ਪਾਸਪੋਰਟ ਲੈਣੇ ਆ। ਮੈਂ ਉਹਨਾਂ ਨੂੰ ਜਾ ਕੇ ਚੌਦਾਂ ਪੰਦਰਾਂ ਫਰਵਰੀ ਨੂੰ ਪਾਸਪੋਰਟ ਆਪਣੇ ਫੜਾ ਆਊਂਗਾ ਫਿਰ। ਤੇ ਮੈਨੂੰ ਲੱਗਦਾ ਪਹਿਲੀ ਵਾਰ ਤਾਂ ਮੈਨੂੰ ਲੱਗਦਾ ਜਥੇ ਨਾਲ ਆਉਣਾ ਪੈਣਾ, ਦੂਜੀ ਵਾਰ ਫਿਰ ਆਪਾਂ ਕਰ ਲਾਂਗੇ ਅਪਲਾਈ। ਤੇ ਮੈਂ ਕੀਤਾ ਸੀ ਪਤਾ ਵੈਸੇ, ਇੱਕ ਮੇਰਾ ਯਾਰ ਦੋਸਤ ਹੈਗਾ ਸੀ ਇੱਥੇ, ਉਹ ਆਪਣੇ ਰੋਜ਼ਾ ਸ਼ਰੀਫ ਆਏ ਸੀ ਆਪਣੇ ਸਰਹੰਦ, ਤੇ ਉੱਥੇ ਉਹ ਕਹਿੰਦਾ ਵੀ ਜੇ ਕੋਈ ਇੱਧਰ ਕੋਈ ਸਰਕਾਰੀ ਮੁਲਾਜ਼ਮ ਹੋਵੇ ਨਾ, ਉਹ ਇੱਧਰੋਂ ਕੋਈ ਸਪਾਂਸਰਸ਼ਿਪ ਭੇਜੇ, ਫੇਰ ਕਹਿੰਦਾ ਵੀਜ਼ਾ ਲੱਗ ਸਕਦਾ, ਅਦਰਵਾਈਜ਼ ਹੋਰ ਬੰਦੇ ਦਾ ਨਹੀਂ ਲੱਗਦਾ। ਵੀ ਸਰਕਾਰੀ ਮੁਲਾਜ਼ਮ ਉਹਦੇ ਬੇਸ ਪਰ ਲਾ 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 ਦਿੰਦੇ ਵੀਜ਼ਾ, ਇੱਧਰ ਕੋਈ ਪੇਪਰ ਉੱਪਰ ਆਵੇ। ਏਦਾਂ ਮੈਂ ਇੱਥੇ ਪਤਾ ਕੀਤਾ ਸੀ।
ਹਾਂ ਜੀ ਬਾਈ, ਪਹਿਲੀ ਵਾਰੀ ਨਾ ਜਥੇ ਨਾਲ ਹੀ ਲੈ ਲਓ, ਬਿਹਤਰ ਤੇ ਇਹੀ ਹੈ, ਤੇ ਦੂਜੀ ਵਾਰੀ ਫਿਰ ਆਪਾਂ ਲੈ ਲਾਂਗੇ। ਉਹ ਚੱਲ ਜਾਂਦਾ ਕੰਮ ਨਾ, ਪਹਿਲੀ ਵਾਰੀ ਵੀਡੀਓਜ਼ ਵਗੈਰਾ ਕੰਮ ਆ ਜਾਂਦੇ, ਜਿਵੇਂ ਉਹ ਪਿਛਲੀ ਵਾਰੀ ਆਏ ਸੀ, ਫਿਰ ਇਸ ਵਾਰੀ ਉਹਨਾਂ ਖੁੱਲ੍ਹਾ ਦੇ ਦਿੱਤਾ ਸੀ ਵੀਜ਼ਾ।
ਪਹਿਲੀ ਗੱਲ ਮੇਰੀ ਹੋਈ ਹੈ ਜਾਨ ਮਾਹਲ ਦੇ ਨਾਲ, ਜਿਵੇਂ ਤੁਹਾਨੂੰ ਦੱਸਿਆ। ਦੂਜੀ ਮੇਰੀ ਵੌਇਸ ਮੈਸੇਜ ਤੇ ਗੱਲ ਹੁੰਦੀ ਰਹੀ ਹੈ, ਤੇ ਉਸ ਤੋਂ ਬਾਅਦ ਜਿਵੇਂ ਤੁਸੀਂ ਸਾਰੀ ਰਿਕਾਰਡਿੰਗ ਸੁਣੀ। ਅੰਬੈਸੀ ਦੀ ਜੇ ਗੱਲ ਕਰਦੇ ਆ ਵੀ ਮੈਂ ਦੋ ਹਜ਼ਾਰ ਚੌਦਾਂ ਤੋਂ ਵੀਡੀਓਜ਼ ਬਣਾਉਂਦਾ, ਜਿਹੜੇ ਉਹ ਮਰ ਜਾਂਦੇ ਆ। ਨੈਰੇਟਿਵ ਬਿਲਡ ਕਰਨ ਦੀ ਗੱਲ ਕੀਤੀ ਜਾਂਦੀ ਹੈ। ਡੀਜੀਪੀ ਸਾਹਿਬ ਦੀ ਮੈਂ ਗੱਲ ਕਰਨ ਡਿਆ ਸੀ, ਡੀਜੀਪੀ ਪੰਜਾਬ ਨਾਲ ਲੱਲਨ ਟੌਪ ਨਾਲ ਗੱਲ ਕਰਦੇ ਸੀ ਵੀ ਪਾਕਿਸਤਾਨ ਜਿਹੜੇ ਯੂਟਿਊਬਰ ਜਾਂਦੇ ਨੇ ਉਹ ਨੈਰੇਟਿਵ ਬਿਲਡ ਕਰਦੇ ਨੇ ਵੀ ਪਾਕਿਸਤਾਨ ਬਹੁਤ ਚੰਗਾ ਆ, ਪਾਕਿਸਤਾਨ ਦੇ ਵਿੱਚ ਅਹ, ਮਤਲਬ ਅਹ, ਸਾਰਾ ਕੁਝ ਵਧੀਆ। ਮਤਲਬ ਅਹ, ਉਹ ਆਂਦੇ ਆ ਵੀ ਇਹ ਨੈਰੇਟਿਵ ਕਿਉਂ ਬਿਲਡ ਕਰਦੇ ਯਾਰ? ਜੋ ਉਹਨਾਂ ਨੇ ਵੇਖਿਆ, ਜੋ ਉਹਨਾਂ ਨੇ ਇੱਥੇ ਪਾਕਿਸਤਾਨ ਆ ਕੇ ਅਹ, ਹੰਢਾਇਆ, ਉਹਨਾਂ ਉਹ ਕੁਛ ਹੀ ਅਹ, ਅੱਗੇ ਕ- ਭੇਜਿਆ। ਜੇ ਮੇਰੀ ਗੱਲ ਕਰਦੇ ਆ ਵੀ ਮੈਨੂੰ ਆਂਦੇ ਵੀ ਇਹ ਪਾਕਿਸਤਾਨ ਦਾ ਨੈਰੇਟਿਵ ਜਿਹੜਾ ਵਾ, ਸੌਫਟ ਨੈਰੇਟਿਵ ਜਿਹੜਾ ਵਾ ਬਿਲਡ ਕਰਨ ਦੀ ਕੋਸ਼ਿਸ਼ ਕਰਦਾ। ਕੋਸ਼ਿਸ਼ ਨਹੀਂ ਕਰਦਾ, ਮੈਂ ਪਾਕਿਸਤਾਨੀ ਆ, ਮੈਂ ਪਾਕਿਸਤਾਨ ਦੇ ਵਿੱਚ ਰਹਿੰਦਾ ਤੇ ਮੈਂ ਪੰਜਾਬ ਦੇ ਵਿੱਚ ਰਹਿੰਦਾ। ਮੈਂ ਆਪਣੇ ਪੰਜਾਬ ਦੀਆਂ ਵਧੀਆ ਚੀਜ਼ਾਂ ਜਿਹੜੀਆਂ ਲੋਕਾਂ ਨੂੰ ਪਸੰਦ ਆਉਂਦੀਆਂ, ਮੈਂ ਵਿਖਾਉਂਦਾ ਵੀ ਆ। ਤੇ ਨੈਰੇਟਿਵ, ਜੇ ਤੁਸੀਂ ਇਹਨੂੰ ਨੈਰੇਟਿਵ ਸਮਝਦੇ ਜੇ ਵੀ ਇਹ ਗਲਤ ਨੈਰੇਟਿਵ ਹੈ, ਤੇ ਮੈਨੂੰ ਤਾਂ ਨਹੀਂ ਲੱਗਦਾ ਸ- ਗਲਤ ਨੈਰੇਟਿਵ ਹੈ। ਮੈਂ ਤੇ ਆਪਣੇ ਮੁਲਕ ਨੂੰ ਚੰਗਾ ਹੀ ਕਹਿਣਾ, ਪੰਜਾਬ ਨੂੰ ਚੰਗਾ ਕਹਿਣਾ, ਉੱਧਰਲਾ ਪੰਜਾਬ ਵੀ ਚੰਗਾ, ਇੱਧਰਲਾ ਵੀ ਚੰਗਾ। ਜਿਵੇਂ ਪਿਛਲੇ ਦਿਨੀ ਜੇ ਇਹ ਗੱਲ ਕਰਦੇ ਆ ਕਿ ਵਾਈਲਡ ਲੈਂਸ ਅਬਰਾਰ ਹੈ, ਸਾਡਾ ਇੱਕ ਮੁੰਡਾ ਯੂਟਿਊਬਰ ਆ, ਇੰਡੀਆ ਘੁੰਮ ਕੇ ਆਇਆ ਤੇ ਉਹਨੇ ਆ ਮਿਲੀਅਨਸ ਵੀਡੀਓ ਚੱਲੀਆਂ ਤੇ ਉਹਨੇ ਇੱਕ ਕਿੱਡਾ ਵਧੀਆ ਮੈਸੇਜ ਦਿੱਤਾ ਵੀ ਇੰਡੀਆ 'ਚ ਲੋਕਾਂ ਨੇ ਕਿਵੇਂ ਪਿਆਰ ਕੀਤਾ, ਤੇ ਅਸੀਂ ਉਹਨੂੰ ਹੁਣ ਕਹਿ ਦਈਏ ਵੀ ਰਾਅ ਦਾ ਏਜੰਟ ਹੈ। ਕਿੱਡੀ ਤੁਹਾਡੀ ਥਿਕ ਤੇ ਸਿੱਕ ਮੈਂਟੈਲਿਟੀ ਹੈ ਵੀ ਤੁਸੀਂ ਕਿਸ ਤਰ੍ਹਾਂ ਐਡਾ ਮਾੜਾ ਸੋਚਦੇ ਜੇ। ਮੈਂ ਡੀਜੀਪੀ ਸਾਹਿਬ ਨੂੰ ਕਹਾਂਗਾ ਵੀ ਆਹ ਮੇਰਾ ਮੋਬਾਈਲ, ਇਹ ਬਿਲਕੁਲ ਵੀਡੀਓ ਮੇਰੀ ਉਹਨਾਂ ਤੱਕ ਪਹੁੰਚਾ ਦਿਓ। ਆਹ ਮੇਰਾ ਮੋਬਾਈਲ, ਦੋ ਮੋਬਾਈਲ ਨੇ, ਇੱਕ ਨਾਲ ਮੈਂ ਰਿਕਾਰਡਿੰਗ ਕਰਨ ਡਿਆ, ਇੱਕ ਆਈਫੋਨ ਮੇਰੇ ਕੋਲ ਆ ਚੌਦਾਂ, ਤੇ ਇਹ ਮੋਬਾਈਲ ਮੇਰੇ ਕੋਲ ਚੌਦਾਂ ਆ ਤੇ ਮੈਨੂੰ ਲੱਗਦਾ ਢਾਈ ਕੁ ਸਾਲ ਹੋ ਹੀ ਚੱਲੇ, ਤੇ ਢਾਈਆਂ ਸਾਲਾਂ ਦਾ ਹੀ, ਕਿਉਂਕਿ ਇਹਦੀ ਮੈਮਰੀ ਅਸੀਂ YouTube ਤੇ ਵੀਡੀਓ ਬਣਾਉਣੀਆਂ ਹੁੰਦੀਆਂ ਤੇ ਮੈਮਰੀ ਜ਼ਿਆਦਾ ਲਈਦੀ ਆ, ਵਨ ਟੀ ਬੀ ਮੈਮਰੀ ਆ, ਇਹਦੇ 'ਚ ਸਾਰਾ ਪੁਰਾਣਾ ਡਾਟਾ ਹੈਗਾ। ਮੈਂ ਤੁਹਾਡੇ ਸਾਹਮਣੇ।